ਕੱਲਾ ਲੇਡੀਜ਼।
ਇਹਨਾਂ ਨੂੰ ਬਚਾ ਲਓ ਲੈ ਬੈਠੇ ਬੈਠੇ ਬਾਤ ਕਰ ਆਓ ਸਾਡੇ ਨਾਲ ਤਾਂ ਹੀ ਅਸੀਂ ਥੋੜਾ ਉਹ ਹੋਵਾਂਗੇ। ਹਾਂ ਇਹ ਵੀ ਗੱਲ ਸਹੀ।
ਨੀ ਭੈਣੇ ਹੁਣ ਆਹ ਕੌਣ ਆ ਕੇ ਬਹਿ ਗਿਆ ਆਪਣੇ ਪਿੰਡ 'ਚ?
ਨੀ ਭੈਣੇ ਤੈਨੂੰ ਪਤਾ ਨਹੀਂ ਇਹ ਤਾਂ ਪਿਛਲੇ ਜ਼ਮਾਨੇ ਦੇ ਆਦਿ ਮਾਨਵ ਹੁੰਦੇ ਸੀ ਆਦਿ ਮਾਨਵ।
ਨੀ ਹਾਂ ਸੱਚੇ ਤਾਲੀ ਮੈਡਮ ਨੇ।
ਆਹ ਭੈਣੇ ਇਹ ਤਾਂ ਪੱਤਿਆਂ ਨਾਲ ਹੀ ਆਪਦੇ ਸਰੀਰ ਨੂੰ ਢੱਕ ਲੈਂਦੇ ਸੀ ਕੱਪੜੇ ਨਹੀਂ ਪਹਿਨਦੇ ਸੀ।
ਨੀ ਹੁਣ ਇਹ ਕੀ ਕਰੀ ਜਾਂਦਾ ਹੈ?
ਨੀ ਭੈਣੇ ਤੈਨੂੰ ਪਤਾ ਨਹੀਂ ਇਹ ਤਾਂ ਪੱਥਰਾਂ ਨਾਲ ਅੱਗ ਮਚਾਈ ਜਾਂਦਾ ਅੱਗ।
ਨੀ ਹੁਣ ਇਹ ਕੀ ਖਾਣ ਲੱਗ ਗਏ?
ਨੀ ਭੈਣੇ ਤੈਨੂੰ ਪਤਾ ਨਹੀਂ ਇਹ ਤਾਂ ਕੱਚਾ ਮਾਸ ਖਾਈ ਜਾਂਦੇ ਆ ਕੱਚਾ ਮਾਸ। ਕਿਉਂਕਿ ਪਹਿਲਾਂ ਕਿਹੜਾ ਮਨੁੱਖ ਨੂੰ ਪਤਾ ਸੀ ਵੀ ਮਾਸ ਕੱਚਾ ਹੀ ਖਾਈਦਾ ਕਿ ਪਕਾ ਕੇ ਖਾਈਦਾ। ਫਿਰ ਹੌਲੀ ਹੌਲੀ ਮਨੁੱਖ ਨੇ ਮਾਸ ਨੂੰ ਪਕਾ ਕੇ ਖਾਣਾ ਸ਼ੁਰੂ ਕਰ ਦਿੱਤਾ। ਫਿਰ ਮਨੁੱਖ ਨੇ ਅੱਗ ਮਚਾਉਣੀ ਸਿੱਖੀ। ਫਿਰ ਮਨੁੱਖ ਨੇ ਕਣਕ ਬੀਜਣਾ ਸਿੱਖਿਆ ਤੇ ਹੌਲੀ ਹੌਲੀ ਮਨੁੱਖ ਨੇ ਉਸ ਕਣਕ ਤੋਂ ਰੋਟੀ ਬਣਾਉਣੀ ਸਿੱਖੀ।
ਨੀ ਹਾਂ ਸਹੀ ਗੱਲ ਹੈ। ਹੋਰ ਦੱਸ ਭੈਣੇ।
ਵਧੀਆ ਭੈਣੇ ਤੂੰ
ਬਰਤਨ ਲੈ ਲਓ ਬਰਤਨ ਭਾਂਡੇ ਲੈ ਲਓ।
ਨੀ ਹੁਣ ਇਹ ਕੌਣ ਆ ਗਿਆ?
ਭਾਂਡੇ ਲੈ ਲਓ।
ਨੀ ਭੈਣੇ ਦਿਖਾਉਂਦੀ ਜਾਈ ਤੇਰੇ ਕੋਲ ਕੀ ਹੈ?
ਭੈਣੇ ਮੇਰੇ ਕੋਲ ਤਾਂ ਪੁਰਾਣੇ ਜ਼ਮਾਨੇ ਦੇ ਭਾਂਡੇ ਨੇ ਭਾਂਡੇ।
ਹੁਣ ਇਹ ਕੀ ਹੁੰਦੇ ਨੇ?
ਆਹ ਦੇਖ ਪੁਰਾਣੇ ਜ਼ਮਾਨੇ ਦੇ ਗਲਾਸ ਇਹ 'ਚ ਲੋਕ ਲੱਸੀ ਪੀਂਦੇ ਸੀ।
ਹਾਂ ਭੈਣੇ ਤਾਂ ਬਹੁਤ ਸੋਹਣੇ ਨੇ।
ਆਹ ਦੇਖ ਕੜਛੀ।
ਬਹੁਤ ਸੋਹਣੀ ਆ ਭੈਣੇ।
ਆਹ ਦੇਖੋ ਇਹ 'ਚ ਲੋਕ ਦੁੱਧ ਲੈ ਕੇ ਆਉਂਦੇ ਸੀ।
ਇਹ ਕੀ ਹੈ ਭੈਣੇ ਹੁਣ?
ਇਹਨੂੰ ਗੜਬੀ ਕਹਿੰਦੇ ਨੇ।
ਅੱਛਾ ਭੈਣੇ।
ਆਹ ਦੇਖ ਛੰਨਾ ਇਹ 'ਚ ਲੋਕ ਖਿਚੜੀ ਬਣਾਉਂਦੇ ਸੀ।
ਅੱਛਾ ਭੈਣੇ ਤੇ ਇਹਦਾ
ਨੀ ਕਿੰਨੀ ਸੋਹਣੀ
ਹਾਂ
ਰੇਟ ਕੀ ਹੈ
ਕੜਛੀ ਆ ਨੀ।
ਭੈਣੇ ਹੁਣ ਇਹਦਾ ਰੇਟ ਕੀ ਹੈ?
ਪੁਰਾਣੇ ਜ਼ਮਾਨੇ 'ਚ ਤਾਂ ਮੇਰੇ ਅੱਬੂ ਨੇ ਇਹਨਾਂ ਨੂੰ ਪੰਜੀ ਦਸੀ ਚਵਾਨੀ ਤੇ ਠਿਆਨੀ 'ਚ ਵੇਚਤਾ ਸੀ। ਹੁਣ ਦੇ ਜ਼ਮਾਨੇ 'ਚ ਤਾਂ ਮੈਂ ਤੁਹਾਨੂੰ 500 ਦਾ ਲਾਉਂਗੀ।
ਨਾ ਨੀ ਭੈਣੇ ਇਹ ਤਾਂ ਬਾਹਲਾ ਜ਼ਿਆਦੇ ਆ।
ਲੈਣਾ ਤਾਂ ਲਓ ਭੈਣੇ ਨਹੀਂ ਮੈਂ ਜਾਣੀ ਆ ਫਿਰ।
ਚੱਲ ਦੇ ਜਾ ਭੈਣੇ।
ਦੇ ਜਾ ਭੈਣੇ।
ਲੈ।
ਹੋਰ ਠੀਕ ਹੈ।
अम्मी जान मैं अपनी सहेली के घर- सहेली के निकाह पे जा रही
अच्छा बेटा चली जाना पर अच्छे से मुर- मुरका पहन कर जाना। वालेकुम अस्सलाम।
ਨਹੀਂ ਹੁਣ ਇਹ ਕਾਹਤੋਂ ਮੂੰਹ ਢੱਕੀ ਖੜੀਆਂ ਨੇ?
ਨੀ ਭੈਣ ਤੈਨੂੰ ਪਤਾ ਨਹੀਂ ਇਹ ਤਾਂ ਮੁਸਲਮਾਨਾਂ ਦਾ ਪਹਿਰਾਵਾ ਹੈ ਪਹਿਰਾਵਾ ਇਹਨੂੰ ਮੁਰਕਾ ਕਹਿੰਦੇ ਨੇ ਮੁਰਕਾ।
ਨਹੀਂ ਹਾਂ ਸਹੀ ਗੱਲ ਹੈ।
ਧੰਨਵਾਦ।
ਠੀਕ। ਪੁੱਤ ਆਵਾਜ਼ ਨਹੀਂ ਕਰਨੀ ਦੇਖੋ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਠੀਕ ਹੈ ਇਹ ਵੀਡੀਓ ਅੱਗੇ ਜਾਊਗੀ। ਸਮਝ ਆ ਗਿਆ? ਜੇ ਤੁਸੀਂ ਤੁਹਾਡੀ ਥੋੜੀ ਜਿਹੀ ਆਵਾਜ਼ ਆ ਗਈ ਸਾਰੀ ਮਿਹਨਤ ਖਰਾਬ ਹੈ। ਆ ਜਾਓ ਹੁਣ ਰੋਲ ਪਲੇ ਹੁਣ ਤੁਹਾਡੇ ਕਰਕੇ ਅਸੀਂ ਦੂਰੀ ਵਾਰ ਕਰਾ ਰਹੇ ਨਹੀਂ ਅਸੀਂ ਤਾਂ ਦੇਖ ਲਿਆ ਸੀਗਾ। ਕੁਛ ਵੀ ਨਹੀਂ ਕਰ ਸਕਦੇ ਚੁੱਪ ਤਾਂ ਕਰ ਸਕਦੇ ਹੋ ਨਾ। ਕਲੈਪਿੰਗ ਜ਼ੋਰ ਦੀ ਕਰਨੀ ਹੈ ਠੀਕ ਹੈ? ਐਂਡ ਤੇ। ਖੜੋ ਅਮੀ।
ਫੜੋ।